ਫਗਵਾੜਾ ਤੋਂ ਜਨਮਦਿਨ ਦੀ ਪਾਰਟੀ ਤੋਂ ਪਰਤ ਰਹੇ ਨੌਜਵਾਨਾਂ ਦੀ ਕਾਰ ਗੁਰਾਇਆ ਨੇੜੇ ਡਿਵਾਈਡਰ ਟੱਪ ਕੇ ਦੂਸਰੀ ਸਾਈਡ ਤੇ ਆ ਰਹੀ ਕਾਰ ਨਾਲ ਜਾ ਟਕਰਾਈ। ਇਸ ਹਾਦਸੇ 'ਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਹੈ, ਜਦਕਿ ਤੀਸਰਾ ਨੌਜਵਾਨ ਜ਼ਖਮੀ ਹੋ ਗਿਆ ਹੈ, ਜਿਸ ਨੂੰ ਹਸਪਤਾਲ 'ਚ ਪੁਲਿਸ ਨੇ ਦਾਖਲ ਕਰਵਾਇਆ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਐਸਐਸਐਫ ਦੀ ਟੀਮ ਦੇ ਏਐਸਆਈ ਜਸਵਿੰਦਰ ਸਿੰਘ ਤੇ ਸਰਬਜੀਤ ਸਿੰਘ ਨੇ ਦੱਸਿਆ, ਰਾਤ 12 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ, ਜਿਸ 'ਚ ਮਰਨ ਵਾਲੇ ਨੌਜਵਾਨਾਂ ਵਿੱਚ ਇੱਕ ਨੌਜਵਾਨ ਫਿਲੌਰ ਦੇ ਪਿੰਡ ਮਹਿਸਮਪੁਰ ਦਾ ਰਹਿਣ ਵਾਲਾ, ਜਿਸ ਦੀ ਸ਼ਨਾਖਤ 23 ਸਾਲਾ ਪੰਕਜ ਵਜੋਂ ਹੋਈ, ਜਦਕਿ ਦੂਸਰਾ ਨੌਜਵਾਨ ਦੀਪਕ ਬੱਗਾ ਜਲੰਧਰ ਦਾ ਰਹਿਣ ਵਾਲਾ, ਜੋ ਟੈਕਸੀ ਡਰਾਈਵਰ ਸੀ, ਜਿਸ ਦੀ ਆਪਣੀ ਕਾਰ ਸੀ, ਜੋ ਲੁਧਿਆਣਾ ਤੋਂ ਜਲੰਧਰ ਵਾਪਸ ਪਰਤ ਰਿਹਾ ਸੀ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਰਾਤੀ ਐਕਸੀਡੈਂਟ ਹੋ ਗਿਆ। ਘਰੋਂ ਤਾਂ ਜਨਮਦਿਨ ਮਨਾਉਣ ਆਏ ਸੀਗੇ ਆਪਣੇ ਯਾਰ ਦੋਸਤ ਤੇ ਸਾਨੂੰ ਤਾਂ ਕਹਿੰਦਾ ਸੀ ਆ ਜਾਣਾ ਜਲਦੀ। ਮੈਂ 9 ਕੁ ਵਜੇ ਟੈਲੀਫੋਨ ਕੀਤਾ ਤਾਂ ਮੈਨੂੰ ਕਹਿੰਦਾ ਸੀ ਮੈਂ ਅੱਧੇ ਘੰਟੇ ਤੇ ਆ ਜਾਣਾ, ਪਰ ਫਿਰ ਪਤਾ ਨਹੀਂ ਕਦੋਂ ਐਕਸੀਡੈਂਟ ਹੋਇਆ। ਸਾਨੂੰ ਤਾਂ 3:45 ਵਜੇ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਗਏ ਦੂਸਰੇ ਵੀ, ਤੇ ਫਿਰ ਪਤਾ ਲੱਗਾ ਸਾਨੂੰ ਘਰ 'ਚ।
ਕੀ ਨਾਮ ਕੀ ਮੁੰਡੇ ਦਾ?
ਪੰਕਜ। ਪੰਕਜ ਬਗਾਨੀਆ।
ਉਮਰ ਕਿੰਨੀ? ਉਮਰ ਕਿੰਨੀ ਕੁ ਹੈ?
ਉਮਰ 23 ਸਾਲ।
ਵਿਆਹ ਕਿ ਜਨ ਵਿਆਹ?
ਨਹੀਂ, ਵਿਆਹਿਆ ਨਹੀਂ।
ਹਾਂਜੀ, ਬਿਲਕੁਲ ਜੀ, ਬੜੀ ਮੰਦਭਾਗੀ ਘਟਨਾ ਰਾਤ ਹੋਈ ਹੈ ਜੀ। ਇੱਕ ਵਰਨਾ ਗੱਡੀ ਜੋ ਪ੍ਰਤਾਪਰੇ ਦੀ ਸੀ, ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤਾਂ ਪਾਰਟੀ ਸੀਗੀ ਜਨਮ ਦਿਨ ਦੀ, ਤੇ ਨਾਲ ਗਿਆ ਰਾਤੀ ਐਕਸੀਡੈਂਟ ਇੱਥੇ ਹੋਇਆ ਜੀ ਆਰਸੀ ਪਲਾਜ਼ਾ ਦੇ ਨੇੜੇ। ਵਰਨਾ ਗੱਡੀ ਹੈ ਜੀ 3700 ਨੰਬਰ, ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ, ਡੈਥ ਹੋਈ ਹੈ ਜੀ। ਤੇ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮਾੜਾ ਹੋਇਆ ਜੀ ਇਸ ਦਾ।
ਮੂਹਰੇ ਟੱਕਰ ਕਿੰਨਾ ਹੋਈ?
ਮੋਰੇ ਟੱਕਰ ਇਹ ਗੱਡੀ ਦੱਸਦੇ ਆ ਵੀ ਦੱਸਣ ਮੁਤਾਬਕ ਤੇ ਨਾ ਜੀ ਗੱਡੀ ਪਲਟ ਕੇ ਦੂਜੇ ਪਾਸੇ ਜਾ ਕੇ ਕੋਈ ਜਲੰਧਰ ਦਾ ਹੀ ਟੈਕਸੀ ਡਰਾਈਵਰ ਵਿਚਾਰਾ ਉਹਦੇ ਨਾਲ ਵੱਜੀ, ਉਹਦੀ ਵੀ ਡੈਥ ਹੋਈ ਹੈ, ਇਹ ਵੀ ਦੱਸਿਆ ਜਾਂਦਾ ਜੀ। ਤੇ ਬਹੁਤ ਜੀ ਜ਼ਿਆਦਾ ਮਾੜਾ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤੀ?
ਰਾਤੀ ਦੱਸਦੇ ਜੀ ਲਗਭਗ 10 ਵਜੇ ਦੇ ਆਸ-ਪਾਸ ਇਹ ਐਕਸੀਡੈਂਟ ਹੋਇਆ ਜੀ, ਦੱਸਣ ਮੁਤਾਬਕ ਤਾਂ ਇੱਦਾਂ ਹੋਇਆ ਜੀ ਸਾਨੂੰ, ਪਰ ਸਵੇਰੇ 4 ਵਜੇ ਪਤਾ ਲੱਗਾ ਜੀ, ਜਦੋਂ ਆਏ ਪਿੰਡ ਬੰਦਿਆਂ ਨੇ ਦੱਸਿਆ ਕਿ ਸਾਨੂੰ, ਤਾਂ ਫਿਰ ਅਸੀਂ ਵੀ ਪਹੁੰਚ ਕਰ ਕੀਤੀ, ਜਾ ਕੇ ਦੇਖਿਆ ਜੀ। ਹੁਣ ਵੀ ਅਸੀਂ ਇੱਥੇ ਆਏ ਹੋਏ ਹਾਂ ਜੀ।
ਭਾਜੀ, ਇੱਕ ਐਕਸੀਡੈਂਟ ਹੋਇਆ ਰਾਤ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਦੱਸਿਆ ਜਾ ਰਿਹਾ ਮੌਤ ਹੋਈ ਹੈ ਜੀ। ਕਿੱਥੇ ਐਕਸੀਡੈਂਟ ਹੋਇਆ ਜੀ, ਇਹ ਕਦੋਂ ਦਾ ਇਹ ਸਾਰਾ ਵਾਕਿਆ?
ਇਹ ਜੀ ਮੈਨੂੰ 11:50 ਤੇ ਕਾਲ ਆਈ ਸੀ, ਇੰਟਰਨੈਸ਼ਨਲ ਢਾਬਾ ਹੈ ਜੀ, ਡੀਕੇ ਮੋਰੀਆ ਇੰਟਰਨੈਸ਼ਨਲ ਢਾਬਾ, ਉੱਥੋਂ ਮੈਨੂੰ ਕਾਲ ਆਈ ਸੀ ਜੀ ਕਿ ਐਕਸੀਡੈਂਟ ਹੋ ਗਿਆ, ਤੇ ਮੈਂ ਏਐਸਆਈ ਜਸਵਿੰਦਰ ਸਿੰਘ ਜੀ ਨੂੰ ਕਾਲ ਕੀਤੀ ਕਿ ਤੁਸੀਂ ਤੁਰੰਤ ਪਹੁੰਚੋ। ਇਹਨਾਂ ਨੇ ਪਹੁੰਚ ਕੇ ਉੱਥੇ ਕਾਰਵਾਈ ਕੀਤੀ ਆ, ਨਾਲ ਡਿਊਟੀ ਅਫਸਰ ਸੁਰਿੰਦਰਪਾਲ ਜੀ ਵੀ ਪਹੁੰਚ ਗਏ ਸੀਗੇ, ਜਿਹਦੇ ਵਿੱਚ ਇੱਕ ਔਰਾ ਕਾਰ ਦਾ ਸੀਗਾ ਡਰਾਈਵਰ ਤੇ ਇੱਕ ਜਿਹੜੀ ਸੀ ਵਰਨਾ ਕਾਰ, ਉਹ ਦੋਨਾਂ ਦੇ ਮਤਲਬ ਡਿਵਾਈਡਰ ਤੋਂ ਦੂਜੇ ਪਾਸੇ ਚੱਲ ਜਾਣ ਕਰਕੇ ਵਰਨਾ ਕਾਰ ਆਪਸ ਵਿੱਚ ਟਕਰਾ ਗਈਆਂ, ਦੋਨਾਂ ਦੀ ਡੈਥ ਹੋ ਗਈ ਹੈ।
ਕਿੱਥੇ ਦੇ ਹੈ ਜੀ ਦੋਨੇ ਨੌਜਵਾਨ ਜਿਹਨਾਂ ਦੀ ਮੌਤ ਹੋਈ ਹੈ ਜੀ?
ਇੱਕ ਫਿਲੌਰ ਦੇ ਏਰੀਏ ਦਾ ਦੱਸਿਆ ਜਾਂਦਾ ਤੇ ਇੱਕ ਜਲੰਧਰ ਦਾ।
ਹਾਂਜੀ ਹਾਂਜੀ
ਕੀ ਸ਼ਨਾਖਤ ਹੋਈ ਹੈ ਇਹਨਾਂ ਦੀ?
ਹਾਂਜੀ ਹਾਂਜੀ, ਸ਼ਨਾਖਤ ਹੋ ਗਿਆ ਜੀ।
ਕੀ ਕੀ ਨਾਂ ਪਤਾ ਕੀ ਹੈ ਜੀ ਇਹਨਾਂ ਦਾ?
ਇੱਕ ਪੰਕਜ ਹੈ ਜੀ ਤੇ ਇੱਕ ਦੱਸਿਆ ਜਾਂਦਾ ਜੀ ਦੀਪਕ, ਦੀਪਕ ਦੱਸਿਆ ਜਾਂਦਾ, ਦੀਪਕ ਨਾਂ ਦਾ।
ਹਾਂਜੀ। ਦੀਪਕ। ਦੋਨਾਂ ਦੀ ਮੌਤ ਹੋ ਗਈ।
ਦੋਨਾਂ ਦੀ ਮੌਤ ਹੋ ਗਈ ਜੀ, ਤੀਜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਗਿਆ।
ਇਹ ਕਾਰਨ ਕੀ ਲੱਗਦਾ ਜੀ ਇਹ ਹਾਦਸੇ ਦਾ, ਕੋਈ ਲੱਗਾ ਮੌਕੇ ਤੋਂ ਪਤਾ?
ਦੇਖੋ ਜੀ, ਦੇਖਣ ਮੁਤਾਬਕ ਤਾਂ ਇਹੀ ਲੱਗਾ ਵੀ ਜਿਸ ਤਰ੍ਹਾਂ ਜਾਂ ਤਾਂ ਕੋਈ ਅਨਬੈਲੈਂਸ ਹੋਇਆ, ਕੋਈ ਅਨਬੈਲੈਂਸ ਹੋਣ ਕਰਕੇ ਗੱਡੀ ਦੂਸਰੀ ਤਰਫ ਚੱਲ ਗਈ, ਜਿਹਦੇ ਕਰਕੇ ਦੂਜੀ ਤਰਫ ਆਉਂਦੀ ਗੱਡੀ ਦਾ ਵੀ ਨੁਕਸਾਨ ਹੋ ਗਿਆ।
ਹੂੰ, ਕਿਹੜੀ ਗੱਡੀ ਗਈ ਹੈ ਜੀ ਦੂਸਰੀ ਤਰਫ?
ਇਹ ਵਰਨਾ ਕਾਰ ਗਈ ਹੈ ਜੀ ਤੇ ਦੂਜੀ ਇਹ ਜਲੰਧਰ ਤੋਂ ਆ ਰਹੀ ਸੀ, ਫਿਲੌਰ ਨੂੰ ਆ ਰਹੇ ਸੀਗੇ ਉਹ ਜਲੰਧਰ ਤੋਂ।
ਕਿੱਧਰੋਂ ਆ ਰਹੀ ਸੀ?
ਦੂਜੇ ਪਾਸਿਓਂ ਕੋਈ ਟੈਕਸੀ ਡਰਾਈਵਰ ਸੀ, ਉਹ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ, ਜਲੰਧਰ ਨੂੰ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਟਕਰਾ ਗਈ।
ਕਿਹਦੇ ਵਿੱਚ ਦੋ ਬੰਦੇ ਕਿਹਦੇ ਵਿੱਚ ਸੀਗੇ ਜੀ, ਟੈਕਸੀ ਦੇ ਵਿੱਚ ਸੀਗੇ ਜਾਂ ਵਰਨਾ ਦੇ ਵਿੱਚ?
ਨਹੀਂ ਜੀ, ਵਰਨਾ 'ਚ ਸੀਗੇ, ਟੈਕਸੀ 'ਚ ਇਕੱਲਾ ਹੀ ਸੀਗਾ।
ਕਾਰਵਾਈ ਹੁਣ ਕੀ ਹੈ ਜੀ ਇਹਦੀ?
ਅਗਲੀ ਕਾਰਵਾਈ ਵਾਸਤੇ ASI Surinderpal ਜੀ ਤਫਤੀਸ਼ੀ ਅਫਸਰ ਨੇ, ਉਹ ਨੈਕਸਟ ਕਾਰਵਾਈ ਥਾਣੇ ਦੀ ਹੈ ਜੀ।